ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਤੇ ਜਾਣੀਐ ਨਾਨਕ ਨਾਮ ਪਿਆਰ। ਸੰਤ ਸਹਾਈ ਜੀਵਾਂ ਦੇ, ਸੰਤ ਸਹਾਈ ਜੀਵਾਂ ਦੇ। ਸੰਤ ਸਹਾਈ ਜੀਵਾਂ, ਸੰਤ ਸਹਾਈ ਜੀਵਾਂ ਦੇ। ਭਵਜਲ ਤਾਰਨਹਾਰ, ਭਵਜਲ ਤਾਰਨਹਾਰ, ਭਵਜਲ ਤਾਰਨਹਾਰ, ਭਵਜਲ ਤਾਰਨਹਾਰ। ਭਵਜਲ ਤਾਰਨਹਾਰ, ਭਵਜਲ ਤਾਰਨਹਾਰ, ਭਵਜਲ ਤਾਰਨਹਾਰ, ਭਵਜਲ ਤਾਰਨਹਾਰ। ਸੰਤ ਸਹਾਈ ਜੀਵਾਂ ਦੇ ਭਵ, ਸੰਤ ਸਹਾਈ ਜੀਵਾਂ ਦੇ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚਿਹਰੇ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨਾ ਬਿਰਲਾ ਜਾਤੇ। ਸੁਣੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸਹਿ ਮੇਰਾ ਚੀਤਾ। ਨਾਨਕ ਏਕ ਕਰੈ ਅਰਦਾਸ, ਬਿਸਰ ਨਾਹੀ ਪੂਰਨ ਗੁਣ ਤਾਸ। ਵਾਹਿਗੁਰੂ ਜੀ ਕਾ ਖਾਲਸਾ।